ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ, ਇਹ ਗੱਲਾਂ ਤੁਹਾਡੇ ਬਹੁਤ ਕੰਮ ਆਉਣਗੀਆਂ। ਨੰਬਰ ਇੱਕ, ਕਦੇ ਵੀ ਉਲਟਾ ਹੋ ਕੇ ਨਾ ਸੌਵੋ, ਇਸ ਦਾ ਸਿੱਧਾ ਅਸਰ ਦਿਲ ਉੱਪਰ ਹੁੰਦਾ ਹੈ ਤੇ ਨਾਲ ਹੀ ਖਾਣਾ ਵੀ ਜਲਦੀ ਹਾਜ਼ਮ ਨਹੀਂ ਹੁੰਦਾ। ਨੰਬਰ ਦੋ, ਜੇਕਰ ਤੁਹਾਨੂੰ ਉਲਟੀ ਆ ਰਹੀ ਹੋਵੇ ਜਾਂ ਜੀ ਕੱਚਾ ਹੋ ਰਿਹਾ ਹੋਵੇ ਤਾਂ ਅਜਵਾਇਣ ਵਾਲਾ ਪਾਣੀ ਪੀ ਲਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਤਿੰਨ, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਝੜਦੇ ਨੇ ਤਾਂ ਰੋਜ਼ਾਨਾ ਤਾਂਬੇ ਦੇ ਬਰਤਨ ਵਿੱਚ ਰੱਖਿਆ ਹੋਇਆ ਪਾਣੀ ਪੀਣਾ ਸ਼ੁਰੂ ਕਰ ਦਿਓ, ਇਸ ਨਾਲ ਬਹੁਤ ਲਾਭ ਮਿਲੇਗਾ। ਤਾਂਬੇ ਦੀ ਕਮੀ ਤੁਹਾਡੇ ਸਰੀਰ ਅੰਦਰੋਂ ਪੂਰੀ ਹੋ ਜਾਵੇਗੀ। ਨੰਬਰ ਚਾਰ, ਜੇਕਰ ਖਾਣਾ ਖਾਣ ਤੋਂ ਬਾਅਦ ਤੁਹਾਡਾ ਪੇਟ ਭਾਰੀ ਭਾਰੀ ਰਹਿੰਦਾ ਤਾਂ ਆਪਣੇ ਹੱਥਾਂ ਦੀਆਂ ਦੋਨੋਂ ਹਥੇਲੀਆਂ ਨੂੰ ਬਾਂਹ ਦੇ ਨਾਲ ਲੱਗਦੇ ਪਾਸੇ ਨੂੰ ਹਲਕਾ ਹਲਕਾ ਆਪਸ ਵਿੱਚ ਰਗੜੋ, ਇਸ ਨਾਲ ਆਰਾਮ ਮਿਲੇਗਾ। ਨੰਬਰ ਪੰਜ, ਆਪਣੀ ਫਰਿੱਜ ਵਿੱਚ ਕਦੇ ਵੀ ਇਹ ਚਾਰ ਚੀਜ਼ਾਂ ਨਾ ਰੱਖੋ। ਪਹਿਲਾਂ ਲਸਣ, ਪਿਆਜ਼, ਅਦਰਕ ਤੇ ਚੌਲ। ਜੇਕਰ ਤੁਸੀਂ ਇਹਨਾਂ ਦਾ ਫਰਿੱਜ ਵਿੱਚ ਰੱਖਦੇ ਹੋ ਤੇ ਬਾਅਦ ਵਿੱਚ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਨੁਕਸਾਨ ਹੁੰਦੇ ਹਨ। ਨੰਬਰ ਛੇ, ਜੇਕਰ ਤੁਹਾਡੇ ਅੱਖਾਂ ਕਮਜ਼ੋਰ ਹੋਣ ਕਾਰਨ ਸਿਰ ਵਿੱਚ ਦਰਦ ਰਹਿੰਦਾ ਤਾਂ ਤੁਸੀਂ ਰੋਜ਼ਾਨਾ ਖਾਲੀ ਪੇਟ ਆਮਲੇ ਦਾ ਮੁਰੱਬਾ ਖਾਣਾ ਸ਼ੁਰੂ ਕਰ ਦਿਓ, ਇਸ ਨਾਲ ਬਹੁਤ ਲਾਭ ਮਿਲੇਗਾ। ਨੰਬਰ ਸੱਤ, ਜਿਹੜੀਆਂ ਔਰਤਾਂ ਆਪਣੀ ਰਸੋਈ ਨੂੰ ਨਮਕ ਵਾਲੇ ਪਾਣੀ ਨਾਲ ਧੋਂਦੀਆਂ ਨੇ, ਉਹਨਾਂ ਦੀ ਰਸੋਈ ਕੀਟਾਣੂ ਮੁਕਤ ਹੋ ਜਾਂਦੀ ਹੈ। ਨੰਬਰ ਅੱਠ, ਜ਼ਿਆਦਾ ਅੰਬ ਦਾ ਅਚਾਰ ਖਾਣ ਨਾਲ ਔਰਤਾਂ ਨੂੰ ਪਾਣੀ ਪੈਣ ਦੀ ਸਮੱਸਿਆ ਦੇ ਨਾਲ-ਨਾਲ ਪੇਟ ਵਿੱਚ ਜਲਨ ਅਤੇ ਦਰਦ ਰਹਿਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ ਨੌ, ਜੇਕਰ ਨੱਕ ਦਾ ਮਾਸ ਵਧਣ ਲੱਗ ਜਾਵੇ ਤਾਂ ਗਾਂ ਦਾ ਦੇਸੀ ਘਿਓ ਰੋਜ਼ਾਨਾ ਆਪਣੇ ਨੱਕ ਵਿੱਚ ਪਾਉਣਾ ਸ਼ੁਰੂ ਕਰ ਦੇਵੋ, ਇਸ ਨਾਲ ਮਾਸ ਵਧਣ ਤੋਂ ਹਟ ਜਾਵੇਗਾ। ਨੰਬਰ ਦਸ, ਜੇਕਰ ਤੁਹਾਡੇ ਹੱਥਾਂ ਪੈਰਾਂ ਦੇ ਵਾਲ ਟੁੱਟਣ ਤੋਂ ਬਾਅਦ ਜ਼ਖਮ ਹੋ ਜਾਂਦਾ ਤਾਂ ਉਹਨਾਂ ਨੂੰ ਪਿੱਪਲ ਦਾ ਦੁੱਧ ਲਗਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਗਿਆਰਾਂ, ਨਿੰਮ ਦੇ ਪੱਤਿਆਂ ਨੂੰ ਚਬਾਉਣ ਨਾਲ ਪਾਚਨ ਤੰਤਰ ਅਤੇ ਇਮਿਊਨਿਟੀ ਮਜ਼ਬੂਤ ਹੁੰਦੀ ਹੈ। ਨੰਬਰ ਬਾਰਾਂ, ਭਿੰਡੀ ਦਾ ਸੇਵਨ ਕਰਨਾ ਤੁਹਾਡਾ ਖੂਨ ਸਾਫ਼ ਹੋਣ ਲੱਗ ਜਾਂਦਾ, ਜਿਸ ਨਾਲ ਚਿਹਰੇ ਉੱਪਰ ਚਮਕ ਆਉਣ ਲੱਗ ਜਾਂਦੀ ਹੈ। ਨੰਬਰ ਤੇਰਾਂ, ਐਲੋਵੇਰਾ ਜੈਲ ਵਿੱਚ ਗ੍ਰੀਨ ਟੀ ਅਤੇ ਸ਼ਹਿਦ ਮਿਲਾ ਕੇ ਆਪਣੇ ਚਿਹਰੇ ਤੇ ਵੀਹ ਮਿੰਟ ਲਗਾ ਲਓ, ਇਸ ਨਾਲ ਤੁਹਾਡੀ ਸਕਿਨ ਤੇ ਬਹੁਤ ਗਲੋ ਤੇ ਚਮਕ ਆਵੇਗੀ। ਨੰਬਰ ਚੌਦਾਂ, ਸਾਰੇ ਕਰੀਮ ਪਾਊਡਰਾਂ ਦਾ ਬਾਪ ਹੈ ਲਾਲ ਫੁੱਲ ਗੁੜਹਲ। ਜੇਕਰ ਤੁਸੀਂ ਇਸ ਫੁੱਲ ਦਾ ਫੇਸ ਪੈਕ ਆਪਣੇ ਚਿਹਰੇ ਉੱਪਰ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡੀ ਉਮਰ ਦਿਖਾਈ ਨਹੀਂ ਦਿੰਦੀ। ਨੰਬਰ ਪੰਦਰਾਂ, ਛੋਟੇ ਬੱਚੇ ਦਾ ਸਿਰ ਹਮੇਸ਼ਾ ਲਈ ਗੋਲ ਰੱਖਣ ਲਈ ਉਸ ਨੂੰ ਹਮੇਸ਼ਾ ਸਰ੍ਹੋਂ ਦੇ ਸਿਰਹਾਣੇ ਉੱਪਰ ਹੀ ਪਾਓ, ਇਸ ਨਾਲ ਉਸਦਾ ਸਿਰ ਹਮੇਸ਼ਾ ਗੋਲ ਰਹੇਗਾ। ਨੰਬਰ ਸੋਲਾਂ, ਜੇਕਰ ਸ਼ੂਗਰ ਦੀ ਮਾਤਰਾ ਜ਼ਿਆਦਾ ਹੋ ਗਈ ਹੋਵੇ ਤਾਂ ਗਲੋ ਦਾ ਪਾਣੀ ਉਬਾਲ ਕੇ ਰੋਜ਼ਾਨਾ ਪੀਣਾ ਸ਼ੁਰੂ ਕਰ ਦਿਓ, ਇਸ ਨਾਲ ਬਹੁਤ ਫਾਇਦਾ ਮਿਲੇਗਾ। ਨੰਬਰ ਸਤਾਰਾਂ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚ ਲਕਸ਼ਮੀ ਦਾ ਨਿਵਾਸ ਹਮੇਸ਼ਾ ਲਈ ਬਣਿਆ ਰਹੇ ਤਾਂ ਆਪਣੀ ਤਿਜੋਰੀ ਵਿੱਚ ਇੱਕ ਚਾਂਦੀ ਦਾ ਟੁਕੜਾ ਰੱਖ ਲਓ, ਇਸ ਨਾਲ ਤੁਹਾਡੇ ਕੋਲ ਲਕਸ਼ਮੀ ਹਮੇਸ਼ਾ ਰਹੇਗੀ। ਨੰਬਰ ਅਠਾਰਾਂ, ਰੋਟੀ ਬਣਾਉਣ ਤੋਂ ਪਹਿਲਾਂ ਹਰ ਔਰਤ ਨੂੰ ਚੱਕਲਾ ਵੇਲਣਾ ਤੇ ਚਿਮਟਾ ਜ਼ਰੂਰ ਸਾਫ਼ ਕਰਨਾ ਚਾਹੀਦਾ, ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਉੱਨੀ, ਸਾਨੂੰ ਕਦੇ ਵੀ ਗੈਸ ਉੱਪਰ ਸਿੱਧੇ ਰੋਟੀ ਨਹੀਂ ਸੇਕਣੀ ਚਾਹੀਦੀ, ਇਸ ਨਾਲ ਅਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੁੰਦੇ ਹਾਂ। ਨੰਬਰ ਵੀਹ, ਜਿਹੜੀਆਂ ਔਰਤਾਂ ਦੀ ਕਮਰ ਵਿੱਚ ਦਰਦ ਰਹਿੰਦਾ, ਉਹ ਰੋਜ਼ਾਨਾ ਰਾਤ ਨੂੰ ਮੇਥੀ ਦਾਣਾ ਭਿਉਂ ਕੇ ਸਵੇਰੇ ਖਾਲੀ ਪੇਟ ਇਸ ਦਾ ਸੇਵਨ ਕਰਿਆ ਕਰੋ, ਇਸ ਨਾਲ ਲਾਭ ਮਿਲੇਗਾ। ਨੰਬਰ ਇੱਕੀ, ਜੇਕਰ ਤੁਸੀਂ ਫਾਸਟ ਫੂਡ ਦਾ ਸੇਵਨ ਜ਼ਿਆਦਾ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਫੈਟ ਜਮ੍ਹਾਂ ਹੋਣ ਲੱਗ ਜਾਂਦੀ ਹੈ, ਜਿਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦਾ ਹੌਲੀ-ਹੌਲੀ ਸ਼ਿਕਾਰ ਹੋਣ ਲੱਗ ਜਾਂਦੇ। ਇਸ ਲਈ ਫਾਸਟ ਫੂਡ ਦਾ ਸੇਵਨ ਬਿਲਕੁਲ ਵੀ ਨਾ ਕਰੋ। ਨੰਬਰ ਬਾਈ, ਧੁੰਨੀ ਵਿੱਚ ਤੇਲ ਪਾ ਕੇ ਸੌਣ ਨਾਲ ਫਟੇ ਹੋਏ ਬੁੱਲ ਠੀਕ ਹੋ ਜਾਂਦੇ ਨੇ। ਸੇਬ ਦੇ ਬੀਜ ਪੀਸ ਕੇ ਜੇਕਰ ਤੁਸੀਂ ਆਪਣੇ ਬੁੱਲਾਂ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਕਾਲੇ ਹੋਏ ਬੁੱਲ ਸਾਫ਼ ਹੋ ਜਾਂਦੇ ਹਨ। ਨੰਬਰ ਤੇਈ, ਰੋਜ਼ਾਨਾ ਇੱਕ ਕਟੋਰੀ ਦਹੀਂ ਦੀ ਖਾਣ ਨਾਲ ਸਰੀਰ ਅੰਦਰ ਕੈਲਸ਼ੀਅਮ ਦੀ ਕਮੀ ਨਹੀਂ ਰਹਿੰਦੀ ਤੇ ਨਾਲ ਹੀ ਸਰੀਰ ਦੀਆਂ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ ਚੌਵੀ, ਰੋਜ਼ਾਨਾ ਰਾਤ ਦੀ ਭਿੱਜੀ ਹੋਈ ਮੇਥੀ ਦਾਣਾ ਸਵੇਰੇ ਖਾਓ, ਇਸ ਦਾ ਸਰੀਰ ਨੂੰ ਤਾਕਤ ਮਿਲਦੀ ਹੈ ਤੇ ਨਾਲ ਹੀ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ। ਨੰਬਰ ਪੱਚੀ, ਮੇਥੀ ਦਾਣੇ ਦਾ ਪਾਊਡਰ ਸ਼ੈਂਪੂ ਵਿੱਚ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾਉਣ ਨਾਲ ਵਾਲਾਂ ਦੀ ਲੰਬਾਈ ਵਧਣ ਲੱਗ ਜਾਂਦੀ ਹੈ ਤੇ ਨਾਲ ਹੀ ਵਾਲਾਂ ਦੀ ਚਮਕ ਵੀ ਵਧੇਗੀ। ਨੰਬਰ ਛੱਬੀ, ਜ਼ਿਆਦਾ ਮਿਰਚ ਖਾਣ ਨਾਲ ਤੁਸੀਂ ਬਵਾਸੀਰ ਦੇ ਸ਼ਿਕਾਰ ਹੋ ਸਕਦੇ ਹੋ, ਨਾਲ ਹੀ ਤੁਹਾਡੇ ਸੀਨੇ ਵਿੱਚ ਜਲਨ ਦੀ ਸਮੱਸਿਆ ਵੀ ਪੈਦਾ ਕਰਦਾ ਹੈ। ਨੰਬਰ ਸਤਾਈ, ਸੌਂਫ, ਜੀਰਾ ਤੇ ਅਜਵਾਇਣ ਦਾ ਪਾਊਡਰ ਪੇਟ ਲਈ ਕਾਫੀ ਫਾਇਦੇਮੰਦ ਹੁੰਦਾ। ਜੇਕਰ ਇਸ ਪਾਊਡਰ ਨੂੰ ਤੁਸੀਂ ਰੋਜ਼ਾਨਾ ਖਾਂਦੇ ਹੋ ਤਾਂ ਤੁਹਾਡਾ ਵਜ਼ਨ ਸਰੀਰ ਸਹੀ ਰਹਿੰਦਾ ਹੈ। ਨੰਬਰ ਅਠਾਈ, ਜੇਕਰ ਤੁਸੀਂ ਰੋਜ਼ਾਨਾ ਤਿੰਨ ਤੋਂ ਚਾਰ ਪੱਤੇ ਅਮਰੂਦ ਦੇ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਦੰਦ ਕਦੇ ਵੀ ਖਰਾਬ ਨਹੀਂ ਹੋਣਗੇ, ਨਾਲ ਹੀ ਇਹ ਸਰੀਰ ਲਈ ਵੀ ਕਾਫੀ ਗੁਣਕਾਰੀ ਹੁੰਦੇ ਹਨ। ਨੰਬਰ ਉਨੱਤੀ, ਪੀਰੀਅਡ ਦੌਰਾਨ ਔਰਤਾਂ ਨੂੰ ਕਦੇ ਵੀ ਨਾ ਤਾਂ ਕੋਈ ਠੰਡੀ ਚੀਜ਼ ਖਾਣੀ ਚਾਹੀਦੀ ਹੈ ਤੇ ਨਾ ਹੀ ਠੰਡੇ ਪਾਣੀ ਨਾਲ ਇਸ਼ਨਾਨ ਕਰਨਾ ਚਾਹੀਦਾ। ਇਸ ਨਾਲ ਸਰੀਰ ਨੂੰ ਕਮਜ਼ੋਰੀ ਮਹਿਸੂਸ ਹੋਣ ਲੱਗ ਜਾਂਦੀ ਹੈ। ਨੰਬਰ ਤੀਹ, ਰਸੋਈ ਦੀ ਸੈਲਫ ਜਾਂ ਫਿਰ ਫਰਸ਼ ਨੂੰ ਜੇਕਰ ਤੁਸੀਂ ਸ਼ੈਂਪੂ ਵਾਲੇ ਪਾਣੀ ਨਾਲ ਸਾਫ਼ ਕਰ ਦਿੰਦੇ ਹੋ ਤਾਂ ਇਸ ਨਾਲ ਤੁਹਾਡੀ ਰਸੋਈ ਚਮਕਣ ਲੱਗ ਜਾਂਦੀ ਹੈ। ਨੰਬਰ ਇਕੱਤੀ, ਸਿਰਕਾ ਗਰਮ ਕਰਕੇ ਜੇਕਰ ਤੁਸੀਂ ਦੋ ਦੋ ਬੂੰਦਾਂ ਆਪਣੇ ਕੰਨ ਵਿੱਚ ਪਾ ਲੈਂਦੇ ਹੋ ਤਾਂ ਇਸ ਨਾਲ ਕੰਨ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ ਬੱਤੀ, ਪਿੱਪਲ ਦੇ ਕੋਮਲ ਤੇ ਨਰਮ ਪੱਤਿਆਂ ਦਾ ਕਾੜਾ ਬਣਾ ਕੇ ਪੀਣ ਨਾਲ ਪਾਚਨ ਤੰਤਰ ਮਜ਼ਬੂਤ ਹੁੰਦਾ, ਨਾਲ ਹੀ ਪਾਚਨ ਦੀ ਸਮੱਸਿਆ ਦੂਰ ਹੁੰਦੀਆਂ ਹਨ। ਨੰਬਰ ਤੇਤੀ, ਅੱਧਾ ਕੱਪ ਮੇਥੀ ਦਾਣਾ ਭਿਉਣ ਤੋਂ ਬਾਅਦ ਉਸ ਦਾ ਪੇਸਟ ਬਣਾ ਕੇ ਉਸ ਵਿੱਚ ਦੋ ਅੰਡੇ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾ ਲਓ। ਇਸ ਨਾਲ ਵਾਲਾਂ ਦੀ ਗਰੋਥ ਬਹੁਤ ਹੀ ਤੇਜ਼ੀ ਨਾਲ ਵਧਣ ਲੱਗ ਜਾਵੇਗੀ। ਨੰਬਰ ਚੌਂਤੀ, ਜੇਕਰ ਤੁਹਾਡੇ ਵਾਲਾਂ ਵਿੱਚ ਬਹੁਤ ਜ਼ਿਆਦਾ ਸਿੱਕਰੀ ਹੈ ਤਾਂ ਤੁਸੀਂ ਦਹੀਂ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਆਪਣੇ ਵਾਲਾਂ ਵਿੱਚ ਅੱਧਾ ਘੰਟਾ ਲਗਾ ਕੇ ਵਾਲਾਂ ਨੂੰ ਧੋ ਲਓ। ਇਸ ਨਾਲ ਵਾਲਾਂ ਦੀ ਸਿੱਕਰੀ ਖਤਮ ਹੋ ਜਾਵੇਗੀ। ਨੰਬਰ ਪੈਂਤੀ, ਜਿਹੜੀਆਂ ਔਰਤਾਂ ਆਪਣੇ ਪੇਟ ਦੀ ਚਰਬੀ ਘੱਟ ਕਰਨਾ ਚਾਹੁੰਦੀਆਂ ਉਹਨਾਂ ਨੂੰ ਗਰਮ ਮੱਖਣ ਦਾ ਸੇਵਨ ਕਰਿਆ ਕਰੋ, ਪੇਟ ਦੀ ਚਰਬੀ ਨੂੰ ਜਲਦੀ ਘੱਟ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਛੱਤੀ, ਜੇਕਰ ਤੁਸੀਂ ਗਲੀਸਰੀਨ ਨੂੰ ਗੁਲਾਬ ਜਲ ਵਿੱਚ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਤੇ ਬਹੁਤ ਚਮਕ ਆਉਣ ਲੱਗ ਜਾਂਦੀ ਹੈ। ਨੰਬਰ ਸੈਂਤੀ, ਸੌਣ ਤੋਂ ਇੱਕ ਘੰਟਾ ਪਹਿਲਾਂ ਹੀ ਲੈਪਟਾਪ, ਮੋਬਾਈਲ ਫੋਨ ਦਾ ਟੀਵੀ ਤੋਂ ਦੂਰ ਹੋ ਜਾਓ ਤਾਂ ਤੁਹਾਨੂੰ ਨੀਂਦ ਚੰਗੀ ਆਵੇਗੀ, ਨਹੀਂ ਤਾਂ ਸਾਰੀ ਰਾਤ ਬੇਚੈਨੀ ਵਿੱਚ ਹੀ ਕੱਢੋਗੇ। ਨੰਬਰ ਅਠੱਤੀ, ਆਪਣੇ ਬੱਚੇ ਨੂੰ ਕਦੇ ਵੀ ਚਾਹ ਪੀਣ ਲਈ ਨਾ ਦੇਵੋ, ਇਸ ਵਿੱਚ ਕੈਫੀਨ ਹੁੰਦਾ ਜੋ ਬੱਚੇ ਅੰਦਰ ਕੈਲਸ਼ੀਅਮ ਤੇ ਆਇਰਨ ਦੀ ਕਮੀ ਕਰਨ ਲੱਗ ਜਾਂਦਾ ਹੈ। ਨੰਬਰ ਉਨਤਾਲੀ, ਆਪਣੇ ਬੱਚੇ ਕੋਲ ਕਦੇ ਵੀ ਫੋਨ ਨਾ ਰੱਖੋ, ਇਸ ਨਾਲ ਉਸ ਨੂੰ ਬਹੁਤ ਨੁਕਸਾਨ ਪਹੁੰਚ ਸਕਦਾ ਹੈ। ਨੰਬਰ ਚਾਲੀ, ਤੇਜ਼ਾਬ ਨੂੰ ਖਤਮ ਕਰਨ ਲਈ ਤੁਸੀਂ ਕੱਚੇ ਦੁੱਧ ਦੀ ਲੱਸੀ ਪੀ ਸਕਦੇ ਹੋ, ਇਸ ਨਾਲ ਆਰਾਮ ਮਿਲੇਗਾ, ਪਰ ਗਰਭਵਤੀ ਔਰਤਾਂ ਨੂੰ ਕਦੇ ਵੀ ਇਸ ਦਾ ਸੇਵਨ ਨਹੀਂ ਕਰਨਾ ਚਾਹੀਦਾ।
ਨੰਬਰ ਇਕਤਾਲੀ, ਦਾਲ ਰੋਟੀ ਵਿੱਚ ਜਾਂ ਫਿਰ ਚੌਲਾਂ ਵਿੱਚ ਤੁਸੀਂ ਦੇਸੀ ਘਿਓ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਅੰਤੜੀਆਂ ਵਿੱਚ ਚਿਕਨਾਈ ਬਣੀ ਰਹਿੰਦੀ ਹੈ, ਜਿਸ ਨਾਲ ਸਰੀਰ ਦੀ ਸਫਾਈ ਸਹੀ ਤਰੀਕੇ ਨਾਲ ਹੁੰਦੀ ਰਹਿੰਦੀ ਹੈ। ਨੰਬਰ ਬਿਆਲੀ, ਜੇਕਰ ਸਿਰ ਵਿੱਚ ਸਿੱਕਰੀ ਹੈ ਤਾਂ ਮੁਲਤਾਨੀ ਮਿੱਟੀ ਵਿੱਚ ਦਹੀਂ ਪਾ ਕੇ ਲਗਾ ਸਕਦੇ ਹੋ, ਇਸ ਨਾਲ ਵੀ ਬਹੁਤ ਫਾਇਦਾ ਮਿਲਦਾ ਹੈ। ਨੰਬਰ ਤਰਤਾਲੀ, ਅਲਸੀ ਦੇ ਬੀਜਾਂ ਨੂੰ ਸਿਹਤ ਦਾ ਭੰਡਾਰ ਕਿਹਾ ਜਾਂਦਾ, ਕਿਉਂਕਿ ਇਸ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦਾ ਤੇ ਨਾਲ ਹੀ ਫਾਈਬਰ ਪਾਇਆ ਜਾਂਦਾ। ਜੇਕਰ ਤੁਸੀਂ ਸਰੀਰ ਨੂੰ ਸਿਹਤਮੰਦ ਤੇ ਵਿਟਾਮਿਨ ਡੀ ਦੀ ਕਮੀ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਇਸ ਦਾ ਸੇਵਨ ਜ਼ਰੂਰ ਕਰੋ। ਨੰਬਰ ਚੁਤਾਲੀ, ਪਿਆਜ਼ ਦਾ ਰਸ ਵਾਲਾਂ ਵਿੱਚ ਲਗਾਉਣ ਨਾਲ ਵਾਲਾਂ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਵਾਲਾਂ ਦੀ ਲੰਬਾਈ ਵਧਣ ਲੱਗ ਜਾਂਦੀ ਹੈ। ਨੰਬਰ ਪੰਤਾਲੀ, ਸੌਣ ਦੇ ਸਮੇਂ ਕਦੇ ਵੀ ਸਿਰਹਾਣਾ ਲੈ ਕੇ ਨਾ ਪਵੋ, ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਛਿਆਲੀ, ਰਾਤ ਦਾ ਖਾਣਾ ਕਦੇ ਵੀ ਪੇਟ ਭਰ ਕੇ ਨਾ ਖਾਓ, ਨਹੀਂ ਤਾਂ ਤੁਹਾਨੂੰ ਪੂਰੀ ਰਾਤ ਨੀਂਦ ਚੰਗੀ ਨਹੀਂ ਆਵੇਗੀ। ਨੰਬਰ ਸੰਤਾਲੀ, ਜਿਹੜੀਆਂ ਔਰਤਾਂ ਦੇ ਪੇਟ ਵਿੱਚ ਦਰਦ ਹੁੰਦਾ, ਉਹ ਕੋਸੇ ਪਾਣੀ ਨਾਲ ਅਜਵਾਇਣ ਤੇ ਕਾਲਾ ਨਮਕ ਲੈ ਲਓ। ਨੰਬਰ ਅਠਤਾਲੀ, ਜੇਕਰ ਤੁਹਾਨੂੰ ਸਾਹ ਫੁੱਲਣ ਦੀ ਸਮੱਸਿਆ ਤਾਂ ਤੁਸੀਂ ਦਹੀਂ ਦੀ ਕੜ੍ਹੀ ਬਣਾ ਕੇ ਉਸ ਵਿੱਚ ਦੇਸੀ ਘਿਓ ਮਿਲਾ ਕੇ ਖਾਓ, ਇਸ ਨਾਲ ਲਾਭ ਮਿਲੇਗਾ। ਨੰਬਰ ਉਣੰਜਾ, ਆਲੂ ਨੂੰ ਕਦੇ ਵੀ ਫਰਿੱਜ ਵਿੱਚ ਨਾ ਰੱਖੋ, ਇਸ ਵਿੱਚ ਸਟਾਰਚ ਪਾਇਆ ਜਾਂਦਾ, ਜਿਸ ਨਾਲ ਇਸ ਦਾ ਸ਼ੂਗਰ ਲੈਵਲ ਤੇਜ਼ ਹੋ ਜਾਂਦਾ, ਜਿਸ ਨਾਲ ਸਰੀਰ ਨੂੰ ਅਨੇਕਾਂ ਹੀ ਰੋਗਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਪੰਜਾਹ, ਜੇਕਰ ਤੁਹਾਡੇ ਸਿਰ ਵਿੱਚ ਦਰਦ ਰਹਿੰਦਾ ਤਾਂ ਤੁਸੀਂ ਰੋਜ਼ਾਨਾ ਹਰੀਆਂ ਪੱਤੇਦਾਰ ਸਬਜ਼ੀਆਂ ਖਾਓ, ਜੂਸ ਪੀਵੋ, ਇਸ ਨਾਲ ਤੁਹਾਡੇ ਸਰੀਰ ਅੰਦਰ ਮੈਗਨੀਜ਼ੀਅਮ ਦੀ ਕਮੀ ਪੂਰੀ ਹੋ ਜਾਵੇਗੀ, ਜਿਸ ਨਾਲ ਸਿਰ ਦਰਦ ਤੋਂ ਆਰਾਮ ਮਿਲੇਗਾ।
ਨੰਬਰ ਇਕਵੰਜਾ, ਜਿਹੜੇ ਲੋਕ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਧੁੰਨੀ ਵਿੱਚ ਤੇਲ ਪਾ ਲੈਂਦੇ ਨੇ, ਉਹਨਾਂ ਦਾ ਸਰੀਰ ਹਮੇਸ਼ਾ ਤੰਦਰੁਸਤ ਰਹਿੰਦਾ, ਚਿਹਰੇ ਉੱਪਰ ਚਮਕ ਰਹਿੰਦੀ ਆ ਤੇ ਨਾਲ ਹੀ ਉਹਨਾਂ ਦੇ ਬੁੱਲ੍ਹ ਗੁਲਾਬੀ ਤੇ ਨਰਮ ਮੁਲਾਇਮ ਰਹਿੰਦੇ ਹਨ। ਨੰਬਰ ਬਵੰਜਾ, ਕਦੇ ਵੀ ਕਿਸੇ ਵੀ ਇਨਸਾਨ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਇਸ ਨਾਲ ਤੁਸੀਂ ਬਹੁਤ ਹੀ ਪਾਪਾਂ ਦੇ ਭਾਗੀ ਬਣ ਜਾਂਦੇ ਹੋ।
ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।